ਇਹ ਸਰਕਾਰੀ ਕੁਆਟਰ ਨੇ ਸਰਕਾਰੀ ਹਸਪੀਟਲ ਦੇ।
ਸਰਕਾਰ ਦੀ ਯੁੱਧ ਨਸ਼ਿਆਂ ਵਿਰੋਧੀ ਬੋਲਦੀ ਤਸਵੀਰ ਆ। ਇੱਥੇ ਇੱਕ ਦੋ ਮੌਤਾਂ ਵੀ ਹੋਈਆਂ ਨਸ਼ਾ ਕਰਦੇ ਦੀਆਂ। ਪ੍ਰਸ਼ਾਸਨ ਨੂੰ ਬਹੁਤ ਵਾਰੀ ਕਿਹਾ, ਪੁਲਿਸ ਨੂੰ ਬਹੁਤ ਵਾਰੀ ਕਿਹਾ, ਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਖੂਨ ਨਿਕਲ ਰਿਹਾ ਹੈ ਸਰ, ਟੀਕੇ ਆ, ਹੁਣ ਇਹ ਤਾਜ਼ਾ ਹੀ ਕੋਈ ਨਸ਼ਾ ਕਰਕੇ ਗਿਆ ਹੈ।
ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਇੰਨਾ ਸਿਰਿੰਜ, ਉਹ ਵੀ ਹਸਪੀਟਲ ਦੀ ਪ੍ਰੈਮਿਸਿਸ ਦੇ ਅੰਦਰ, ਇੱਕ ਬਹੁਤ ਵੱਡਾ ਜਿਹੜਾ ਕੁਐਸਚਨ ਮਾਰਕ ਸਰਕਾਰ ਤੇ ਖੜਾ ਕਰਦੀ ਹੈ। ਲੋਕਲ ਵਿਧਾਇਕ ਸਾਹਿਬ ਨਾਲ ਰੈਲੀਆਂ ਉਸ ਬੰਦੇ ਨੇ ਕੀਤੀਆਂ ਜਿਨ੍ਹਾਂ ਦੇ ਆਪ ਐਨਡੀਪੀਐਸ ਦੇ ਪਰਚੇ ਆ। ਹਸਪੀਟਲ ਦੀ ਜਗ੍ਹਾ ਦੇ ਅੰਦਰ ਇੰਨੀਆਂ ਸਰਿੰਜਾਂ ਕਿਸੇ ਮੈਡੀਕਲ ਸਟੋਰ ਦੇ ਅੰਦਰ ਜਾਂ ਹਸਪੀਟਲ ਦੇ ਅੰਦਰ ਨਹੀਂ ਹੋਣੀਆਂ ਜਿੰਨੀਆਂ ਇੱਥੇ ਖਿਲਰੀਆਂ ਪਈਆਂ।
ਦੀਵੇ ਥੱਲੇ ਹਨੇਰਾ ਜਾਂ ਪ੍ਰਸ਼ਾਸਨ ਦੀ ਅਣਗਹਿਲੀ, ਇਹ ਦੋ ਸਵਾਲ ਬਹੁਤ ਵੱਡੇ ਨੇ। ਜਿਹੜੀ ਖਬਰ ਅਸੀਂ ਅੱਜ ਤੁਹਾਡੇ ਨਾਲ ਨਸ਼ਰ ਕਰਨ ਜਾ ਰਹੇ ਹਾਂ, ਉਸ ਖਬਰ ਦੇ ਬਾਰੇ ਜੇਕਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਪੂਰਾ ਦਮ ਭਰਦੀ ਦਿਖਾਈ ਦੇ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਪੂਰੀ ਤੌਰ ਤੇ ਕਾਮਯਾਬ ਹੋ ਚੁੱਕਾ ਹੈ। ਔਰ ਅੱਜ ਇਸ ਖਬਰ ਦੇ ਵਿੱਚ ਅਸੀਂ ਇਲਾਕੇ ਦੇ ਦੋ ਮੋਹਤਵਾਰ ਵਿਅਕਤੀ ਜਿਹੜੇ ਹਨ ਆਪਣੇ ਨਾਲ ਲਏ ਹਨ। ਇੱਕ ਤੇ ਐਮਸੀ, ਇਸ ਇਲਾਕੇ ਦੇ ਐਮਸੀ ਸਾਹਿਬ ਦੇ ਜਿਹੜੇ ਪਤੀ ਨੇ ਸੰਜੂ ਅਰੋੜਾ ਜੀ, ਅਤੇ ਦੂਸਰਾ ਕਾਂਗਰਸ ਤੋਂ ਐਮਸੀ ਪਵਿੱਤਰ ਲਵਾਣਾ ਜੀ। ਦੋਨੋਂ ਮੋਹਤਵਾਰ ਬੰਦੇ ਅਸੀਂ ਨਾਲ ਲਏ ਹਨ। ਇੱਕ ਸੱਚ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਔਰ ਉਸ ਦੀਆਂ ਤਸਵੀਰਾਂ ਜਿਹੜੀਆਂ ਹਨ ਉਹ ਮੂੰਹੋਂ ਖੁਦ ਬੋਲਣਗੀਆਂ ਕਿ ਕੀ ਅਸਲੀਅਤ ਹੈ ਅਤੇ ਕਿਹੜੀ ਕਾਮਯਾਬੀ ਯੁੱਧ ਨਸ਼ਿਆਂ ਵਿਰੁੱਧ। ਸੰਜੂ ਜੀ, ਪਹਿਲਾਂ ਤਾਂ ਤੁਹਾਡੇ ਵਾਈਫ ਜਿਹੜੇ ਨੇ ਇਸ ਵਾਰਡ ਦੇ ਕਾਉਂਸਲਰ ਨੇ, ਜੇ ਅਸੀਂ ਆ ਪਿਛਲੇ ਢੇਰ ਦੀ ਜਾਂ ਕੰਧ ਦੀ ਗੱਲ ਕਰੀਏ ਤਾਂ ਕੀ ਹੈ, ਮਾੜਾ ਜਿਹਾ ਦੱਸਿਓ।
ਸਰ, ਸਰਕਾਰੀ ਹਸਪਤਾਲ ਦੀ ਬਾਉਂਡਰੀ ਹੈ, ਬਾਉਂਡਰੀ ਵਾਲ ਹੈ।
ਤੇ ਜਿਹੜੀ ਅੰਦਰ ਸਾਨੂੰ ਉਹ ਬਿਲਡਿੰਗ ਦਿਖਾਈ ਦੇ ਰਹੀ ਹੈ ਉਹ ਕੀ ਹੈ?
ਉਹ ਰੈਜ਼ੀਡੈਂਸ ਕੁਆਟਰ ਹੁੰਦੇ ਸੀ ਕਿਸੇ ਟਾਈਮ ਤੇ, ਹੁਣ ਉਹ ਖਾਲੀ ਖੰਡਰ ਪਏ ਆ ਸਰ।
ਤਾਂ ਅਸੀਂ ਪਹਿਲਾਂ ਤਾਂ thanks ਕਰਦੇ ਹਾਂ ਤੁਹਾਡਾ, ਤੁਸੀਂ ਅੱਜ ਸਾਡਾ ਸਾਥ ਦਿੱਤਾ। ਅਸੀਂ ਇੱਕ ਮੁੱਦੇ ਲਈ ਤੁਹਾਨੂੰ ਅੰਦਰ ਲਿਜਾ ਸਕਦੇ ਹਾਂ?
ਬਿਲਕੁਲ ਸਰ।
ਆਓ ਆਓ। ਇਹ ਜੋ ਦੱਸਿਆ ਜਾ ਰਿਹਾ ਹੈ ਇਹ ਸਰਕਾਰੀ ਹਸਪੀਟਲ ਦੀ ਬਾਉਂਡਰੀ ਹੈ ਔਰ ਇਹ ਜਿਹੜੇ ਜਿਸ ਜਗ੍ਹਾ ਦੇ ਅੰਦਰ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇਹ ਸਰਕਾਰੀ ਕੁਆਟਰ ਨੇ ਸਰਕਾਰੀ ਹਸਪੀਟਲ ਦੇ, ਜਿਹੜਾ ਕਿ ਸਿਹਤ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਆਏ ਦਿਨ ਦਾਅਵੇ ਕਰਦਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਖਿਲਾਫ ਜਿਹੜੀ ਹੈ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਲੋਕਾਂ ਨੂੰ। ਸਰ, ਥੱਲੇ ਕੀ ਦੇਖ ਰਹੇ ਹੋ?
ਸਰ, ਇਹ ਸਰਕਾਰ ਦੀ ਯੁੱਧ ਨਸ਼ਿਆਂ ਵਿਰੋਧੀ ਬੋਲਦੀ ਤਸਵੀਰ ਆ, ਤੁਸੀਂ ਦੇਖ ਰਹੇ ਆ ਸਰ।
ਅਸੀਂ ਤੁਹਾਨੂੰ ਇੱਕ ਕਮਰੇ ਦੇ ਵਿੱਚ ਲੈ ਕੇ ਜਾ ਰਹੇ ਹਾਂ ਔਰ ਉਹਦੇ ਵਿੱਚ ਤੁਸੀਂ ਬਿਆਨ ਕਰੋਗੇ ਕਿ ਉਹ ਕਮਰੇ 'ਚ ਤੁਹਾਨੂੰ ਕੀ ਦਿਖਾਈ ਦੇ ਰਿਹਾ ਹੈ। ਤੁਸੀਂ ਆ ਸਕਦੇ ਹੋ?
ਸਰ, ਬਹੁਤ ਬੁਰਾ ਹਾਲ ਹੈ ਸਰ। ਇੱਥੇ ਇੱਕ ਦੋ ਮੌਤਾਂ ਵੀ ਹੋਈਆਂ ਨਸ਼ਾ ਕਰਦੇ ਦੀਆਂ। ਪ੍ਰਸ਼ਾਸਨ ਨੂੰ ਬਹੁਤ ਵਾਰੀ ਕਿਹਾ, ਪੁਲਿਸ ਨੂੰ ਬਹੁਤ ਵਾਰੀ ਕਿਹਾ, ਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਖੂਨ ਨਿਕਲ ਰਿਹਾ ਹੈ ਸਰ, ਟੀਕੇ ਆ, ਹੁਣ ਇਹ ਤਾਜ਼ਾ ਹੀ ਕੋਈ ਨਸ਼ਾ ਕਰਕੇ ਗਿਆ ਹੈ। ਬਹੁਤ ਬੁਰੀ ਹਾਲਤ ਹੈ। ਇਹ ਲੱਗ ਰਿਹਾ ਵੀ ਨਸ਼ੇ ਦਾ ਅੱਡਾ ਆ। ਸਰਕਾਰ ਦੀ ਜੋ ਸਰਕਾਰ ਕਹਿ ਰਹੀ ਹੈ ਯੁੱਧ ਨਸ਼ੇ ਖਤਮ ਹੋ ਗਏ ਆ, ਤਾਂ ਕੁਝ ਵੀ ਨਹੀਂ ਲੱਗ ਰਿਹਾ, ਤਾਂ ਵੱਧ ਗਏ ਲੱਗ ਰਹੇ ਆ ਸਰ।
ਪਵਿੱਤਰ ਜੀ, ਤੁਸੀਂ ਵੀ ਇਸੇ ਇਲਾਕੇ ਦੇ ਵਿੱਚ ਤੁਹਾਡਾ ਮੈਡੀਕਲ ਸਟੋਰ ਵੀ ਆ ਔਰ ਕਾਉਂਸਲਰ ਵੀ ਹੋ ਕਾਂਗਰਸ ਤੋਂ, ਹਨਾ? ਬਿਲਕੁਲ ਸਾਹਮਣੇ ਗੱਲ ਕਰੀਏ ਸਰਕਾਰੀ ਹਸਪੀਟਲ ਦੇ ਤੁਹਾਡੀ ਦੁਕਾਨ ਹੈ। ਪਵਿੱਤਰ ਜੀ, ਆ ਜਿਹੜੇ ਹਾਲਾਤ ਦੇਖ ਰਹੇ ਹੋ, ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਲਹਿਰ, ਇਹ ਕਿੰਨੀ ਕਾਮਯਾਬ ਦਿਖਾਈ ਦੇ ਰਹੀ ਹੈ?
ਦੇਖੋ, ਜੇ ਆਪਾਂ ਗਰਾਊਂਡ ਰਿਪੋਰਟ ਦੀ ਗੱਲ ਕਰੀਏ ਸਰ, ਤਾਂ ਗਰਾਊਂਡ ਰਿਪੋਰਟ ਅੱਜ ਲੋਕਾਂ ਦੀ ਕਚਹਿਰੀ ਦੇ ਬਿਲਕੁਲ ਸਾਹਮਣੇ ਹੈ। ਤੁਸੀਂ ਇੱਕ ਟੀਕਾ ਲਵਾਉਣ ਚਲੇ ਜਾਓ ਸਿੰਪਲ ਕਿਸੇ ਡਾਕਟਰ ਦੇ ਕੋਲ, ਤੁਸੀਂ ਕਿਸੇ ਮੈਡੀਕਲ ਰਿਪਰੈਜ਼ੈਂਟੇਟਿਵ ਕੋਲ ਚਲੇ ਜਾਓ, ਕਿਸੇ ਡਾਕਟਰ ਕੋਲ ਚਲੇ ਜਾਓ, ਤੁਹਾਡਾ ਟੀਕਾ ਸੌਖਾ ਨਹੀਂ ਲੱਗਦਾ ਕਿਉਂਕਿ ਸਿਰਿੰਜ ਹੀ ਨਹੀਂ ਮਿਲਦੀ ਆਮ ਬੰਦੇ ਨੂੰ। ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਇੰਨਾ ਸਿਰਿੰਜ, ਉਹ ਵੀ ਹਸਪੀਟਲ ਦੀ ਪ੍ਰੈਮਿਸਿਸ ਦੇ ਅੰਦਰ, ਇੱਕ ਬਹੁਤ ਵੱਡਾ ਜਿਹੜਾ ਕੁਐਸਚਨ ਮਾਰਕ ਸਰਕਾਰ ਤੇ ਖੜਾ ਕਰਦੀ ਹੈ।
ਸਾਡਾ ਇਹ ਖਬਰ ਨਸ਼ਰ ਕਰਨ ਦਾ ਮਤਲਬ ਵੀ ਅੱਜ ਇਹੀ ਹੈ ਕਿ ਜਿਹੜਾ ਸਿਹਤ ਵਿਭਾਗ ਕਹਿੰਦਾ ਆ ਵੀ ਯੁੱਧ ਨਸ਼ੇ ਦੇ ਵਿਰੁੱਧ ਜਿਹੜੀਆਂ ਮੁਹੱਲਿਆਂ ਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ, ਅਸੀਂ ਬੜੀ ਵੱਡੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਯੁੱਧ ਨਸ਼ੇ ਦੇ ਵਿਰੁੱਧ, ਇਹ ਤਾਂ ਹੱਦ ਹੀ ਸਿਵਲ ਹਸਪੀਟਲ ਦੀ ਹੈ ਐਮਸੀ ਦਾ।
ਸਰ, ਬਹੁਤ ਬੁਰੀ ਹਾਲਤ ਹੈ। ਮੈਂ ਤਾਂ ਆਪ ਬਹੁਤ ਹੈਰਾਨ ਆ ਵੀ ਇੰਨਾ ਨਸ਼ਾ ਸਰ, ਇੰਨੀ ਸਿਰਿੰਜ ਆ, ਤਾਜ਼ਾ ਹੀ ਸਰ ਦੇਖੋ ਪੈਕਟ ਲੱਗ ਹੀ ਨਹੀਂ ਰਿਹਾ ਵੀ ਕੱਲ ਦਾ ਅੱਜ ਦਾ ਹੀ ਲੱਗ ਰਿਹਾ ਸਰ। ਮੈਨੂੰ ਲੱਗ ਨਹੀਂ ਰਿਹਾ ਵੀ ਸਿਰਿੰਜ ਸ਼ਰੇਆਮ ਹੀ ਵਿਕ ਰਹੀ ਹੈ ਸਰ, ਨਸ਼ਾ ਸ਼ਰੇਆਮ ਹੀ ਵਿਕ ਰਿਹਾ।
ਤੁਹਾਨੂੰ ਸਰਪ੍ਰਾਈਜ਼ਿੰਗ ਆਪਾਂ ਇੱਥੇ ਲੈ ਕੇ ਆਏ ਹਾਂ ਔਰ ਇੱਕ ਹੋਰ ਤੁਹਾਨੂੰ ਇੱਕ ਚੀਜ਼ ਨਾਲ ਜਾਣੂ ਕਰਾਉਂਦੇ ਹਾਂ। ਜਿੱਧਰੋਂ ਅਸੀਂ ਆਏ ਹਾਂ ਉਧਰੋਂ ਆਉਣ ਦਾ ਰਸਤਾ ਬਣਾਇਆ ਗਿਆ ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਸਰਕਾਰੀ ਹਸਪੀਟਲ ਹੈ, ਉਧਰੋਂ ਜਾਣ ਦਾ ਰਸਤਾ ਵੀ ਸਪੈਸ਼ਲੀ ਬਣਾਇਆ ਗਿਆ, ਉਹਦੀ ਖਿੜਕੀ ਤੋੜੀ ਗਈ ਹੈ ਔਰ ਸਾਰੇ ਮਕਾਨ ਇੱਕ ਕੁਆਟਰ ਦੇ ਵਿੱਚ, ਇਹਨੂੰ ਸਰਕਾਰੀ ਕੁਆਟਰ ਹੈ, ਇਹਦੇ ਵਿੱਚ ਤੁਸੀਂ ਹਰ ਪਾਸੇ ਤਿੰਨ ਇੱਟਾਂ ਜ਼ਰੂਰ ਦੇਖ ਸਕਦੇ ਹੋ ਕਿ ਜਿਨ੍ਹਾਂ ਤੇ ਬਹਿ ਕੇ ਨਸ਼ਾ ਬਣਾਇਆ ਜਾ ਰਿਹਾ ਹੈ। ਇੰਜੈਕਸ਼ਨ ਦੇਖ ਰਹੇ ਹੋ, ਫੋਇਲ ਪੇਪਰ ਦੇਖ ਰਹੇ ਹੋ, ਸੜਿਆ ਹੋਇਆ ਕਾਗਜ਼ ਦੇਖ ਰਹੇ ਹੋ ਜਿੰਨਾ ਉਹ ਗਰਮ ਕੀਤਾ ਜਾਂਦਾ ਹੈ। ਔਰ ਇਹਨਾਂ ਹਾਲਾਤਾਂ ਬਾਰੇ ਦੂਸਰੇ ਪਾਸੇ ਜਿਹੜਾ ਸਰਕਾਰੀ ਹਸਪੀਟਲ ਹੈ, ਉਹ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਸਰਕਾਰੀ ਹਸਪੀਟਲ ਦੀਆਂ ਵੀ ਤਸਵੀਰਾਂ ਦਿਖਾ ਦੇਣ। ਹਾਲਾਂਕਿ ਜਿੱਥੇ ਅਸੀਂ ਖੜੇ ਹਾਂ ਇਹ ਵੀ ਸਰਕਾਰੀ ਹਸਪੀਟਲ ਦੀ ਹੱਦ ਹੈ, ਇਸੇ ਲਈ ਇਸੇ ਹੱਦ ਦੇ ਵਿੱਚ ਅਸੀਂ ਦੋ ਅਜਿਹੇ ਮੋਹਤਵਾਰ ਬੰਦੇ ਲੈ ਕੇ ਆਏ ਸੀ ਜਿਹੜੇ ਕਿ ਇਹ ਜਿਹੜੀਆਂ ਇਹਨਾਂ ਚੀਜ਼ਾਂ ਦੀ ਪੁਸ਼ਟੀ ਕਰ ਸਕਣ ਔਰ ਉਹ ਸਾਡੇ ਨਾਲ ਨੇ। ਹੁਣ ਇਹਨਾਂ ਤਸਵੀਰਾਂ ਨੂੰ ਦੇਖ ਕੇ ਪਵਿੱਤਰ ਜੀ ਕੀ ਕਹੋਗੇ?
ਦੇਖੋ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕੀਤੀ ਵੀ ਜਿਹੜੀ ਇਹ ਆਪਾਂ ਇੱਕ ਸਰਕਾਰ ਦੇ ਬਹੁਤ ਵੱਡਾ ਜਿਹੜਾ ਕੁਐਸਚਨ ਮਾਰਕ ਖੜਾ ਕਰਦੀ, ਜਿੱਥੇ ਆਪਾਂ ਯੁੱਧ ਨਸ਼ਿਆਂ ਵਿਰੋਧੀ ਰੈਲੀਆਂ ਦੀ ਗੱਲ ਕਰੀਏ, ਇਹਨਾਂ ਨੇ ਵਾਰਡਾਂ 'ਚ ਜਾ ਜਾ ਕੇ ਗੱਲ ਕੀਤੀ, ਲੋਕਲ ਵਿਧਾਇਕ ਸਾਹਿਬ ਨਾਲ ਰੈਲੀਆਂ ਉਸ ਬੰਦੇ ਨੇ ਕੀਤੀਆਂ ਜਿਨ੍ਹਾਂ ਦੇ ਆਪ NDPS ਦੇ ਪਰਚੇ ਹੈ, ਸੱਜੇ ਖੱਬੇ ਉਹਨਾਂ ਦੇ ਬੰਦੇ ਇਹਨਾਂ ਨੇ ਨਾਲ ਰੱਖੇ ਹੋਏ ਆ ਜਿਨ੍ਹਾਂ ਦੇ 4-4 5-5 FIR ਦਰਜ ਹੈਗੀਆਂ।
ਪਵਿੱਤਰ ਜੀ, ਅਸੀਂ ਸ਼ੁਰੂਆਤ ਕੀਤੀ ਹੈ ਦੀਵੇ ਥੱਲੇ ਹਨੇਰਾ ਜਾਂ ਪ੍ਰਸ਼ਾਸਨ ਦੀ ਅਣਗਹਿਲੀ, ਇਹਨੂੰ ਕੀ ਮੰਨਦੇ ਹੋ? ਦੀਵੇ ਥੱਲੇ ਹਨੇਰਾ ਹੋ ਸਕਦਾ ਹੈ ਵੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਪਤਾ ਹੀ ਨਾ ਹੋਵੇ?
ਬਿਲਕੁਲ ਇਦਾਂ ਨਹੀਂ ਹੋ ਸਕਦਾ ਸਰ। ਅਸੀਂ ਇਹ ਗੱਲ ਕਰ ਸਕਦੇ ਵੀ ਇੱਥੋਂ 2, 4, 5 ਕਿਲੋਮੀਟਰ, 10 ਕਿਲੋਮੀਟਰ ਦੂਰ ਹੋਵੇ ਹਸਪੀਟਲ ਦੀ ਜਗ੍ਹਾ ਦੇ ਅੰਦਰ ਇੰਨੀਆਂ ਸਰਿੰਜਾਂ ਕਿਸੇ ਮੈਡੀਕਲ ਸਟੋਰ ਦੇ ਅੰਦਰ ਜਾਂ ਹਸਪੀਟਲ ਦੇ ਅੰਦਰ ਨਹੀਂ ਹੋਣੀਆਂ ਜਿੰਨੀਆਂ ਇੱਥੇ ਖਿਲਰੀਆਂ ਪਈਆਂ।
ਕੀ ਕਹਿਣਾ ਚਾਹੋਗੇ ਐਮਸੀ ਸਾਹਿਬ, ਤੁਸੀਂ ਵੀ ਨਾਲ ਹੋ। ਅੱਜ ਦੋਨੋਂ ਪਾਰਟੀਆਂ ਅਸੀਂ ਨਾਲ ਲੈ ਕੇ ਤੁਰੇ ਹਾਂ, ਕਾਂਗਰਸ ਤੋਂ ਉਹ ਨੇ ਤੇ ਬੀਜੇਪੀ ਤੋਂ ਤੁਸੀਂ ਹੋ, ਬੀਜੇਪੀ ਦੇ ਆਗੂ ਵੀ ਮੰਨੇ ਜਾਂਦੇ ਹੋ। ਆਹ ਹਾਲਾਤ ਤੁਹਾਡੇ ਇਲਾਕੇ ਦੇ, ਤੁਹਾਡੇ ਵਾਰਡ ਦੇ ਹੈ, ਇਹ ਕਿੱਦਾਂ ਦੇ ਦੇਖਦੇ ਹੋ ਕਿ ਸਰਕਾਰੀ ਹਸਪੀਟਲ ਤੁਹਾਡੇ ਵਾਰਡ ਦੇ ਵਿੱਚ ਹੀ ਆਉਂਦਾ?
ਸਰ, ਬਹੁਤ ਹੀ ਮੰਦਭਾਗੀ ਗੱਲ ਹੈ ਜੋ ਤੁਸੀਂ ਅੱਜ ਲੈ ਕੇ ਆਏ ਆ, ਇਹ ਤਾਂ ਉਮੀਦ ਹੀ ਨਹੀਂ ਸੀ ਸਰ ਇਹ ਹੋ ਰਿਹਾ। ਦੋ ਤਿੰਨ ਬੰਦੇ ਈਵਨ ਇੱਥੇ ਬਾਹਰ ਮਰੇ ਆ। ਪ੍ਰਸ਼ਾਸਨ ਨੂੰ ਜਾਗਰੂਕ ਵੀ ਕੀਤਾ ਗਿਆ, ਪੁਲਿਸ ਨੂੰ ਵੀ ਕਿਹਾ ਗਿਆ ਵੀ ਇੱਥੇ ਬਹੁਤ ਨਸ਼ਾ ਚੱਲ ਰਿਹਾ, ਪਰ ਉਹ ਆਪਣੇ ਯੁੱਧ ਨਸ਼ਿਆਂ ਵਿਰੁੱਧ ਇੰਨੇ ਬਿਜ਼ੀ ਸੀਗੇ ਵੀ ਉਹਨਾਂ ਨੂੰ ਲੱਗਦਾ ਹੀ ਨਹੀਂ ਸੀ ਵੀ ਗਰਾਊਂਡ ਰਿਪੋਰਟ ਦੇਖਣ ਦੀ ਲੋੜ ਹੈ।
ਤੁਹਾਨੂੰ ਇੰਜੈਕਸ਼ਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕੀ ਹਾਲਾਤ ਨੇ ਉਸ ਲਹਿਰ ਦੇ ਜਿਹੜੇ ਕਿ ਇਹ ਕਿਹਾ ਜਾ ਰਿਹਾ ਹੈ ਕਿ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਹੈ ਉਹ ਪੂਰੀ ਤਰ੍ਹਾਂ ਕਾਰਗਲ ਸਾਬਤ ਹੋ ਰਿਹਾ ਹੈ। ਉਹ ਕਿਹੋ ਜਿਹਾ ਕਾਰਗਲ ਸਾਬਤ ਹੋ ਰਿਹਾ ਹੈ, ਹਰ ਜਗ੍ਹਾ ਹਰ ਜਗ੍ਹਾ ਤੁਹਾਨੂੰ ਦਿਖਾ ਸਕਦੇ ਹਾਂ ਕਿ ਇੰਜੈਕਸ਼ਨ ਪਏ ਹੋਏ ਹਨ, ਉਹ ਪਾਊਚ ਪਏ ਹਨ ਜਿਨ੍ਹਾਂ ਦੇ ਵਿੱਚ ਨਸ਼ਾ ਮਿਲਦਾ ਹੈ। ਤਸਵੀਰਾਂ ਹੈਰਾਨ ਕਰਨ ਵਾਲੀਆਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਸਰਿੰਜਾਂ ਡਿੱਗੀਆਂ ਪਈਆਂ ਹਨ ਔਰ ਹੈਰਾਨ ਕਰਨ ਵਾਲੀਆਂ ਤਸਵੀਰਾਂ। ਔਰ ਜੇਕਰ ਬੀਤੇ 2 ਦਿਨਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਜਿਹੜੇ ਵਿਧਾਇਕ ਨੇ ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਵੱਲੋਂ ਸਿੱਧੇ ਤੌਰ ਤੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਕਿ ਸਿਹਤ ਸੁਵਿਧਾਵਾਂ ਨੂੰ ਬਿਹਤਰ ਬਣਾਇਆ ਜਾਏਗਾ, ਸਰਕਾਰੀ ਹਸਪੀਟਲ ਨੂੰ ਬਿਹਤਰ ਬਣਾਇਆ ਜਾਏਗਾ ਔਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹ ਹੁਸ਼ਿਆਰਪੁਰ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੈ। ਉਹ ਕਾਮਯਾਬ ਦੀਆਂ ਤਸਵੀਰਾਂ ਇੱਕ ਵਾਰੀ ਫਿਰ ਕੈਮਰਾ ਪਰਸਨ ਨੂੰ ਕਵਾਂਗਾ ਕਿ ਅਜਿਹੇ ਹਾਲਾਤ ਜਿਹੜੇ ਹੋਏ ਹੋਏ ਹਨ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਹਾਲਾਤ ਇੱਥੇ ਹੋਏ ਹੋਏ ਹਨ। ਇੰਜੈਕਸ਼ਨ ਲਗਾਉਂਦਿਆਂ ਦੇ ਖੂਨ ਡਿੱਗੇ ਤੱਕ ਦੇ ਨਿਸ਼ਾਨ ਇੱਥੇ ਹਨ ਔਰ ਹਲੇ ਤਾਜ਼ਾ ਇੱਥੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇਹ ਇੰਜ ਜਾਪ ਰਿਹਾ ਹੈ ਕਿ ਹੁਣੇ ਹੀ ਇੱਥੇ ਕੁਝ ਦੇਰ ਪਹਿਲਾਂ, ਜਿਵੇਂ ਕਿ ਹੁਣੇ ਹੀ ਕੁਝ ਨੌਜਵਾਨ ਆਏ ਹਨ ਇੱਥੇ, ਕੁਝ ਨੌਜਵਾਨ ਜਿਹੜੇ ਹਨ ਉਹ ਘੁੰਮ ਕੇ ਗਏ ਹਨ। ਸੋ ਜੇ ਆਉਣ ਦਾ ਇੱਕ ਰਸਤਾ ਬਣਾਇਆ ਗਿਆ ਹੈ ਤਾਂ ਦੂਸਰੇ ਪਾਸੇ ਦੌੜਨ ਦਾ ਰਸਤਾ ਵੀ ਬਣਾਇਆ ਗਿਆ ਹੈ। ਹੈਰਾਨ ਕਰਨ ਵਾਲੀਆਂ ਤਸਵੀਰਾਂ। ਇੱਕ ਵਾਰੀ ਫੇਰ ਤੁਹਾਡੇ ਤੋਂ ਇਹਦੇ ਬਾਰੇ ਇੱਕ ਵਾਰੀ ਜਾਣਕਾਰੀ ਲਵਾਂਗੇ ਕਿ ਵਾਕਈ ਸੋਚ ਰਹੇ ਹੋ ਕਿ ਇਹ ਜਿਹੜੀ ਆਹ ਸੱਚ ਆ, ਇਹ ਕਿੰਨਾ ਕਿੰਨਾ ਕੁ ਕਾਰਗਲ ਹੈ? ਦੱਸੋ ਕਿੰਨਾ ਕੁ ਨਸ਼ੇ ਦੇ ਵਿਰੁੱਧ ਜਿਹੜਾ ਕਾਮਯਾਬੀ ਹੈ?
ਮੈਂ ਸਰਕਾਰ ਨੂੰ PTC News ਦਾ ਧੰਨਵਾਦ ਕਰਨਾ ਚਾਹੁੰਦਾ, ਕਰਾਉਣਾ ਚਾਹੁੰਦਾ, ਜੋ ਉਹਨਾਂ ਨੇ ਤੁਹਾਨੂੰ ਸ਼ੀਸ਼ਾ ਦਿਖਾਇਆ। ਜੇ ਸ਼ੀਸ਼ਾ ਦੇਖ ਕੇ ਵੀ ਸਰਕਾਰ ਨਹੀਂ ਜਾਗਦੀ ਤਾਂ ਸਾਡੇ ਨਾਲ ਪਵਿੱਤਰ ਭਾਜੀ ਖੜੇ ਹੋਏ, ਇਹਨਾਂ ਦੀ ਦੁਕਾਨ ਤੇ ਇੰਨੀਆਂ ਸਰਿੰਜਾਂ ਨਹੀਂ ਹੋਣੀਆਂ ਜਿੰਨੀਆਂ ਮੈਡੀਕਲ ਸਟੋਰ ਤੇ ਜਿੰਨੀਆਂ ਇੱਥੇ ਖਿਲਰੀਆਂ ਪਈਆਂ।
ਪਵਿੱਤਰ ਜੀ, ਬਿਲਕੁਲ ਸਹੀ ਗੱਲ ਕਹੀ ਹੈ। ਤੁਸੀਂ ਨਾਲ ਮੈਡੀਕਲ ਲਾਈਨ ਨਾਲ ਵੀ ਜੁੜੇ ਹੋ, ਵਕੀਲ ਵੀ ਹੋ ਔਰ ਖਾਸ ਤੌਰ ਤੇ ਕਾਂਗਰਸ ਦੇ ਪਾਰਸ਼ਦ ਵੀ ਹੋ। ਆਹ ਹਾਲਾਤ ਦੇਖੇ ਸੀ, ਸੋਚਦੇ ਸੀ ਵੀ ਜਿੱਥੇ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਕੁਛ ਏਦਾਂ ਦੇ ਹਾਲਾਤ ਹੋਣਗੇ?
ਦੇਖੋ, ਬੜੀ ਹੈਰਾਨਜਨਕ ਗੱਲ ਹੈ। ਮੈਂ ਤਾਂ ਉਹੀ ਗੱਲ ਕਰਦਾ ਸੀਗਾ ਵੀ ਜੇ ਕੋਈ ਆਮ ਜਗ੍ਹਾ ਹੁੰਦੀ ਤਾਂ ਬੰਦਾ ਕਹਿ ਲੈਂਦਾ ਵੀ ਸਿਵਲ ਹਸਪੀਟਲ ਦੀ ਰੈਜ਼ੀਡੈਂਸ ਦੇ ਵਿੱਚ ਇਹ ਕੰਮ ਹੋ ਰਿਹਾ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਹੈ ਉਹ ਸ਼ਰਮਨਾਕ ਵਾਲੀ ਗੱਲ ਹੈ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ ਵੀ ਇੱਥੇ ਜਿਹੜੀ ਪੁਲਿਸ ਦੀ ਗਾਰਡ ਵੀ ਹੈ ਜਿਹੜੀ ਆਲਮੋਸਟ ਲੱਗੀ ਰਹਿੰਦੀ ਹੈ, 24-24 ਘੰਟੇ ਇੱਥੇ ਪੁਲਿਸ ਰਹਿੰਦੀ ਹੈ। ਪੁਲਿਸ ਰਹਿਣ ਦੇ ਬਾਵਜੂਦ ਐਡੇ ਐਡੇ ਅਫਸਰ, ਸੀਐਮਓ, ਐਸਐਮਓ ਲੈਵਲ ਦੇ ਆਫੀਸਰ ਇੱਥੇ ਬੈਠਦੇ ਹੋਣ ਤਾਂ ਸਾਡੇ ਜਿਹੜੇ ਹਸਪੀਟਲ ਦੇ ਇਹ ਹਾਲਾਤ ਹੋਣ। ਜੇ ਸਿਵਲ ਹਸਪੀਟਲ ਦੇ ਇਹ ਹਾਲਾਤ ਆ, ਤੁਸੀਂ ਆਮ ਦੇਖ ਲਓ ਵੀ ਜਿਹੜੇ ਵਾਰਡਾਂ ਦੇ ਹਾਲਾਤਾਂ ਜਾਂ ਸਾਡੇ ਵਾਰਡ ਹੈਗੇ ਜਿਹੜੇ, ਮੇਰਾ ਤਾਂ ਚਲੋ ਆਊਟਰ ਵਾਰਡ ਹੈ, ਵੀ ਉੱਥੇ ਕੀ ਹਾਲਾਤ ਹੋਣਗੇ।
ਪਰ ਰਹਿੰਦੇ ਤਾਂ ਉੱਥੇ ਹੀ ਹੋ, ਇੱਥੇ ਦੁਕਾਨ ਕਰਦੇ ਹੋ, ਹਰ ਵੇਲੇ ਇੱਥੇ ਘੁੰਮਦੇ ਫਿਰਦੇ ਹੋ ਔਰ ਆਹ ਹਾਲਾਤ ਜਿਹੜੇ ਆ, ਆਹ ਪਾਊਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕਿੰਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਉਹ ਲਿਫਾਫੇ ਖਿਲਰੇ ਹੋਏ ਹਨ ਜਿਨ੍ਹਾਂ ਵਿੱਚ ਨਸ਼ਾ ਮਿਲਦਾ ਹੈ। ਉਹ ਸਰਿੰਜਾਂ ਕੋਈ ਗਿਣਤੀ ਹੈ ਨਹੀਂ ਜਿੰਨੀਆਂ ਸਰਿੰਜਾਂ ਅਸੀਂ ਆਪਾਂ ਇੱਥੇ ਦਿਖਾ ਰਹੇ ਹਾਂ। ਔਰ ਹਰ ਤੁਸੀਂ ਦੇਖ ਸਕਦੇ ਹੋ ਕਿ ਢਾਣੀਆਂ ਬਣਾ ਕੇ ਨਸ਼ਾ ਕੀਤਾ ਜਾ ਰਿਹਾ ਹੈ, ਇੱਟਾਂ ਪਈਆਂ ਹਨ ਇੱਥੇ ਹਨਾ।
ਤਾਂ ਸ਼ੌਕਿੰਗ, ਸ਼ੌਕਿੰਗ।
ਇੱਕ ਤੁਸੀਂ ਤੁਹਾਨੂੰ ਯਾਦ ਵੀ ਹੋਣਾ, ਤਕਰੀਬਨ 8-10 ਮਹੀਨੇ ਸਾਲ ਪਹਿਲਾਂ ਵੀ ਇੱਕ ਤੁਸੀਂ ਖਬਰ ਕੀਤੀ ਜਿਹੜਾ ਮੁੰਡਾ ਸਰਿੰਜ ਦੇ ਨਾਲ ਟੀਕਾ ਲਗਾ ਰਿਹਾ ਸੀ। ਉਸ ਤੋਂ ਬਾਅਦ ਪੁਲਿਸ 2 ਕੁ ਦਿਨ ਤਾਂ ਜ਼ਰੂਰ ਐਕਟਿਵ ਹੋਈ ਸੀ, 2 ਦਿਨ ਤੋਂ ਬਾਅਦ ਅੱਜ ਤੁਸੀਂ ਹਾਲਾਤ ਦੇਖ ਲਓ ਵੀ ਇੱਥੇ ਦੇ ਕੀ ਹੈ। ਜੇ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਵੀ ਵਾਰ-ਵਾਰ PTC news ਜਿਹੜੀਆਂ ਗੱਲਾਂ ਚੱਕ ਰਿਹਾ, ਉਹ ਗੱਲਾਂ ਚੱਕਣ ਤੋਂ ਬਾਅਦ ਵੀ ਜੇ ਇਹ ਹਾਲਾਤ ਰਹਿਣੇ ਤਾਂ ਮੇਰੇ ਖਿਆਲ ਦੇ ਨਾਲ ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਹੈ ਤਾਂ ਉਹ ਬਿਲਕੁਲ ਹੱਥ ਖੜੇ ਆ ਉਸ ਤੋਂ।
ਸੋ ਕੋਸ਼ਿਸ਼ ਸੀਗੀ ਇੱਕ ਉਸ ਮੁਹਿੰਮ ਦੀ ਜਿਹੜੀ ਹੈ ਸੱਚਾਈ ਸਾਹਮਣੇ ਲਿਆਂਦੀ ਹੁਸ਼ਿਆਰਪੁਰ ਦੇ ਵਿੱਚ, ਜਿਹੜਾ ਕਿ ਤੁਹਾਨੂੰ ਇੱਕ ਤਸਵੀਰਾਂ ਦਿਖਾਈਆਂ ਹਨ ਕਿ ਕਿਹੋ ਜਿਹੇ ਹਾਲਾਤ ਸਰਕਾਰੀ ਹਸਪੀਟਲ ਦੇ ਦਾਇਰੇ ਦੇ ਅੰਦਰ, ਸਰਕਾਰੀ ਹਸਪੀਟਲ ਦੇ ਸਰਕਾਰੀ ਕੁਆਟਰਾਂ ਦੇ ਅੰਦਰ ਕਿਹੋ ਜਿਹੇ ਹਾਲਾਤ ਹਨ, ਜਿਹੜੇ ਕੁਆਟਰ ਇਸ ਵੇਲੇ ਖੰਡਰ ਬਣ ਚੁੱਕੇ ਹਨ। ਕਿਸੇ ਟਾਈਮ ਇਹਨਾਂ ਕੁਆਟਰਾਂ ਦੇ ਵਿੱਚ ਸਰਕਾਰੀ ਹਸਪੀਟਲ ਦੇ ਮੁਲਾਜ਼ਮ ਰਹਿੰਦੇ ਸੀ, ਪਰ ਅੱਜ ਉਹ ਕੁਆਟਰ ਜਿਹੜੇ ਹਨ ਉਹ ਨਸ਼ੇੜੀਆਂ ਦਾ ਅੱਡਾ ਬਣ ਚੁੱਕੇ ਹਨ। ਅਤੇ ਯੁੱਧ ਨਸ਼ੇ ਦੇ ਵਿਰੁੱਧ ਕਿਹੋ ਜਿਹੀ ਕਾਮਯਾਬੀ ਹੁਸ਼ਿਆਰਪੁਰ 'ਚ ਮਿਲਦੀ ਹੈ, ਚਾਹੇ ਅਲੱਗ-ਅਲੱਗ ਤਰ੍ਹਾਂ ਦੇ ਆਪਰੇਸ਼ਨ ਚਲਾਏ ਜਾ ਰਹੇ ਹਨ, ਚਾਹੇ ਅਲੱਗ-ਅਲੱਗ ਤਰ੍ਹਾਂ ਦੀਆਂ ਮੀਟਿੰਗਸ ਕੀਤੀਆਂ ਜਾ ਰਹੀਆਂ ਹਨ। ਸਿਹਤ ਵਿਭਾਗ ਕਹਿ ਰਿਹਾ ਹੈ ਕਿ ਅਸੀਂ ਸਕਰੀਏ ਹਾਂ, ਪੁਲਿਸ ਕਹਿ ਰਹੀ ਹੈ ਕਿ ਅਸੀਂ ਸਕਰੀਏ ਹਾਂ, ਪਰ ਸੱਚਾਈ ਅਤੇ ਗਰਾਊਂਡ ਰਿਪੋਰਟ ਦਿਖਾਉਣ ਲਈ ਤੁਹਾਡੇ ਮੂਹਰੇ ਇਹ ਪੇਸ਼ਕਸ਼ ਕੀਤੀ ਹੈ। ਕੈਮਰਾ ਪਰਸਨ ਕੁਲਦੀਪ ਕੱਕੜ ਦੇ ਨਾਲ ਯੋਗੇਸ਼ ਕੁਮਾਰ, PTC news, hoshiarpur.